ਸਾਹਿਬ ਦੇ ਸ਼ਰਧਾ ਦੇ ਫੁੱਲ ਭੇਂਟ ਕਰਨ ਲਈ, ਇਹ ਉਹਨਾਂ ਮਹਾਨ ਸ਼ਹੀਦਾਂ, ਮਹਾਨ ਲੋਕਾਂ ਦੀ ਹੈ ਜਿਨ੍ਹਾਂ ਨੇ ਸਾਡਾ ਦੇਸ਼ ਆਜ਼ਾਦ ਕਰਾ ਕੇ ਔਰ ਬੜੀ ਵੱਡੀ ਸ਼ਕਤੀ ਆਮ ਇਨਸਾਨ ਦੇ ਵਿੱਚ ਦਿੱਤੀ ਗਈ ਹੈ। ਚਾਹੇ ਉਹ ਸ਼ਕਤੀ ਲੈ ਕੇ ਸਾਡੇ ਵਰਗੇ ਲੋਕ ਉਹਦਾ ਦੁਰਉਪਯੋਗ ਕਰ ਜਾਣ, ਉਹ ਗੱਲ ਵੱਖਰੀ ਹੈ, ਪਰ ਲੋਕਾਂ ਕੋਲੇ ਬਹੁਤ ਵੱਡੀ ਤਾਕਤ ਆ ਔਰ ਦੱਸ ਦਿੰਦੀ ਹੈ ਵੀ ਜੇ ਕੋਈ ਇਸ ਲੀਹ ਤੋਂ ਪਾਸੇ ਚੱਲੂਗਾ ਤਾਂ ਉਹਨੂੰ ਸਬਕ ਵੀ ਸਿਖਾਇਆ ਜਾ ਸਕਦਾ ਹੈ। ਸੋ ਉਹਨਾਂ ਨੂੰ ਅੱਜ ਸਾਰੇ ਹੀ ਆਪਾਂ ਸ਼ਰਧਾ ਦੇ ਫੁੱਲ ਭੇਂਟ ਕਰਨ ਲਈ ਆਏ ਆ। ਮੇਰੇ ਤੋਂ ਪਹਿਲਾਂ ਵਜ਼ੀਰ ਸਾਹਿਬ ਨੇ, ਜਿਹੜੇ ਖੇਡਾਂ ਦੇ ਮੰਤਰੀ ਨੇ, ਉਹਨਾਂ ਨੇ ਇਸ ਨਗਰ ਨੂੰ ਆਪਣੇ ਵੱਲੋਂ ਜੋ ਇਸ ਲੋੜ ਸੀ ਇੱਥੇ ਕਿਸੇ ਗਰਾਊਂਡ ਦੀ, ਉਹਦੇ ਵਿੱਚ ਵੱਡਾ ਯੋਗਦਾਨ ਪਾਇਆ। ਸਰਦਾਰ ਕੁਲਵੰਤ ਸਿੰਘ ਜੀ ਹੋਰਾਂ ਨੇ ਜਿਹੜੀਆਂ ਗੱਲਾਂ, ਕਿਉਂਕਿ ਮੈਨੂੰ ਵੀ ਮਾਨ ਸਾਹਿਬ ਨੇ ਇਸ ਲਈ ਡਿਊਟੀ ਲਾ ਕੇ ਭੇਜਿਆ ਸੀ, ਜੋ ਅਸੀਂ ਕਹਿ ਕੇ ਆਏ ਆ ਉਹਦੇ ਵਿੱਚ ਜਿਵੇਂ ਕਿ ਕੋਈ ਇੱਧਰਲੇ ਪੁਲ ਦੀ ਗੱਲ ਸੀ, 1.5 ਕਰੋੜ ਰੁਪਈਆ ਉਹਦੇ ਵਾਸਤੇ, ਕੋਈ 92-93 ਲੱਖ ਪਿੰਡ ਦੀ ਫਿਰਨੀ ਵਾਸਤੇ ਤੇ ਹੋਰ ਜਿਹੜੀਆਂ ਸਰਦਾਰ ਕੁਲਵੰਤ ਸਿੰਘ ਜੀ ਦੱਸ ਕੇ ਗਏ ਹੈ। ਇਸ ਤੋਂ ਇਲਾਵਾ ਇੱਕ ਸਰਦਾਰ ਭਗਵੰਤ ਸਿੰਘ ਮਾਨ ਹੋਰਾਂ ਨੇ ਜਿਹੜਾ ਨਰਸਿੰਗ ਕਾਲਜ ਦੀ ਗੱਲ ਕੀਤੀ ਗਈ ਸੀ, ਉਹ 240 ਸੀਟਾਂ ਦਾ ਜਿਹੜਾ ਕਿਹਾ ਗਿਆ, ਉਹਦਾ ਸਭ ਕੁਝ ਤਿਆਰ ਹੈ। ਪਿਛਲੀ ਵਾਰ ਜਿਹੜਾ ਐਲਾਨ ਸੀ, ਕਈ ਵਾਰੀ ਇਸ ਗੱਲ ਨੂੰ ਕਿਹਾ ਜਾਂਦਾ ਵੀ ਐਲਾਨ ਹੋ ਕੇ ਰਹਿ ਜਾਂਦੇ ਆ। ਸਤਿਕਾਰਯੋਗ ਭੈਣ ਭਰਾਓ, ਮਾਨ ਸਾਹਿਬ ਇੱਥੋਂ ਦੋ ਵਾਰੀ ਪਾਰਲੀਮੈਂਟ ਦੇ ਮੈਂਬਰ ਰਹੇ ਆ ਤੇ ਤੁਹਾਡੀ ਬਹੁਤ ਵੱਡੀ ਕਿਰਪਾ ਰਹੀ, ਅੱਜ ਇਧਰਲੇ ਇਲਾਕੇ ਚੋਂ ਐਮਐਲਏ ਬਣ ਕੇ ਪੰਜਾਬ ਦੇ ਮੁੱਖ ਮੰਤਰੀ ਬਣੇ ਆ। ਅਸੀਂ ਤਾਂ ਸਧਾਰਨ ਜਿਹੇ ਲੋਕ ਹੋ, ਤੁਸੀਂ ਸਾਡੇ ਤੇ ਬੜੀ ਵੱਡੀ ਕਿਰਪਾ ਕੀਤੀ ਹੈ, ਮੇਰੇ ਵਰਗਿਆਂ ਨੂੰ ਮੰਤਰੀ, ਉਹਨਾਂ ਨੂੰ ਮੁੱਖ ਮੰਤਰੀ, ਤੇ ਸਾਡਾ ਇਹ ਫਰਜ਼ ਬਣਦਾ ਕਿ ਅਸੀਂ ਇਸ ਪੰਜਾਬ ਦੀ, ਇਹਨਾਂ ਲੋਕਾਂ ਦੀ ਸਿਰ ਨੀਵਾਂ ਕਰਕੇ, ਸੱਚਾ ਮਨ ਲੈ ਕੇ ਤੁਹਾਡੀ ਇਸ ਸੇਵਾ ਨੂੰ ਨਿਭਾਈਏ। ਪਿਛਲੇ ਦਿਨੀਂ ਤੁਸੀਂ ਵੀ ਜਾਣਦੇ ਹੋ, ਪੰਜਾਬ ਦੇ ਹਾਲਾਤ ਹੜ੍ਹਾਂ ਦੇ ਕਾਰਨ ਖਰਾਬ ਹੋ ਗਏ ਸੀ, ਬਦਤਰ ਹੋ ਗਈ ਸੀ ਪੋਜੀਸ਼ਨ ਕਈ ਥਾਵਾਂ ਦੀ। ਉਹ ਜਿਵੇਂ ਪਟਿਆਲਾ, ਰੋਪੜ ਤੇ ਹੋਰ ਕਈ ਜ਼ਿਲ੍ਹੇ ਉਹਦੀ ਲਪੇਟ ਵਿੱਚ ਜ਼ਿਆਦਾ ਆ ਗਏ ਸਨ, ਸੰਗਰੂਰ ਵਿੱਚ ਵੀ ਉਹਦੀ ਲਾਚਾਰਤਾ ਸੀ, ਪਰ ਉਹ ਸੜਕਾਂ ਨੂੰ ਦੁਬਾਰਾ, ਉਹਨਾਂ ਪੁਲਾਂ ਨੂੰ, ਉਹਨਾਂ ਬਿਜਲੀ ਦੇ ਗ੍ਰਿਡਾਂ ਨੂੰ, ਸਾਰਿਆਂ ਨੂੰ ਤਿਆਰ ਕਰਨ ਤੇ ਕਾਫੀ ਸਾਰਾ ਸਰਕਾਰ ਨੂੰ ਉਧਰਲਾ ਪਾਸਾ ਸੰਭਾਲਣਾ ਪਿਆ। ਇਹ ਕਾਲਜ ਜਲਦੀ ਬਣ ਕੇ ਸਾਡੇ ਨੇੜੇ ਦੀਆਂ, ਸਾਡੇ ਇਸ ਨਗਰ ਦੀਆਂ ਬੱਚੀਆਂ ਉਹਦੇ ਵਿੱਚ ਆਪਣੀ ਸਿੱਖਿਆ ਪ੍ਰਾਪਤ ਲੈ ਕੇ ਲੋਕਾਂ ਦੀ ਸੇਵਾ ਕਰਿਆ ਕਰਨਗੀਆਂ। ਔਰ ਜੋ ਮੰਗਾਂ ਸਰਪੰਚ ਸਾਹਿਬ ਨੇ ਜਾਂ ਪ੍ਰਧਾਨ ਜੀ ਹੋਰਾਂ ਨੇ ਜਾਂ ਕਿਸੇ ਵੀ ਕਮੇਟੀ ਨੇ ਰਲ ਮਿਲ ਕੇ ਬਣਾਈਆਂ, ਉਹ ਇਨ ਬਿਨ ਸਰਦਾਰ ਭਗਵੰਤ ਸਿੰਘ ਮਾਨ ਹੋਰਾਂ ਨੇ ਪਹਿਲਾਂ ਇਹਨਾਂ ਨਾਲ ਵਿਚਾਰ ਵਟਾਂਦਰਾ ਵੀ ਕੀਤਾ ਔਰ ਇਹ ਮੈਂ ਮੰਗ ਪੱਤਰ ਉਹਨਾਂ ਨੂੰ ਦੇ ਕੇ ਪੂਰਾ ਕਦੇ ਵੀ ਕਿਸੇ ਗੱਲ ਦੀ, ਕਿਉਂਕਿ ਜੇ ਅਸੀਂ ਸਾਰੇ ਲੋਕ ਜਿਉਂਦੇ ਤਾਂ ਇਹਨਾਂ ਸ਼ਹੀਦਾਂ ਦੇ ਕਰਕੇ ਹੀ ਹੈ। ਉਹਨਾਂ ਨੂੰ ਯਾਦ ਕਰਨਾ, ਉਹਨਾਂ ਦਾ ਮਾਣ ਸਤਿਕਾਰ ਕਰਨਾ ਸਾਡਾ ਫਰਜ਼ ਬਣਦਾ ਹੈ। ਕੋਈ ਕਿਤੇ ਥੋੜ ਨਹੀਂ ਆਉਣ ਦਿੱਤੀ ਜਾਊਗੀ। ਮੇਰੇ ਕੋਲੇ ਤੁਹਾਡੇ ਸਾਰੇ ਨਾਲ, ਲੋਕਾਂ ਨਾਲ ਜੁੜਿਆ ਹੋਇਆ ਮਹਿਕਮਾ ਖੇਤੀਬਾੜੀ ਦਾ, ਔਰ ਜਿੱਥੋਂ ਚਾਹੇ ਉਹ ਗਰੀਬ ਹੈ, ਚਾਹੇ ਅਮੀਰ ਹੈ, ਰੋਟੀ ਤਾਂ ਅਸੀਂ ਅਨਾਜ ਦੀ ਖਾਣੀ ਹੈ ਤੇ ਉਹਨੂੰ ਅਸੀਂ ਰਲ ਮਿਲ ਕੇ ਪੈਦਾ ਕਰਦੇ ਹਾਂ। ਬਹੁਤ ਔਖਾ ਜਿਹਾ ਧੰਦਾ ਹੋ ਚੱਲਿਆ ਹੈ। ਉਹਦੇ ਲਈ ਮੇਰੀ ਜਿੱਥੇ ਡਿਊਟੀ ਲਾਈ ਗਈ, ਮੈਂ ਉਹਨੂੰ ਪੂਰੀ ਇਮਾਨਦਾਰੀ ਨਾਲ ਨਿਭਾਉਣ ਦੇ ਯਤਨ ਕੀਤੇ ਹੈ। ਵਾਹਿਗੁਰੂ ਮਿਹਰ ਕਰੇ, ਕਿਰਪਾ ਕਰੇ। ਜਿਹੜੀ ਕੋਈ ਤੁਹਾਡੀ ਇਧਰਲੀ ਕੱਸੀ ਦੀ, ਸੂਏ ਕੱਸੀ ਦੀ ਕੋਈ ਹੈ, ਉਹ ਜਿੰਨਾ ਵੀ ਉਹਦਾ ਕਰਨ ਵਾਲਾ ਹੋਇਆ। ਬਾਈ ਜੀ ਨੇ ਕਿਹਾ ਸੀ ਵੀ ਕੋਈ ਗ੍ਰਾਂਟ ਅਸੀਂ ਉਸ ਕੰਮ ਲਈ ਦੇ ਸਕਦੇ ਹਾਂ ਜਿੱਥੇ ਉਹ ਲੱਗ ਸਕਦੀ ਹੋਵੇ, ਚਾਹੇ ਉਹ ਜੇ ਤਾਂ ਤੁਸੀਂ ਮੇਰੇ ਕੋਲ ਪਸ਼ੂ ਪਾਲਣ ਮਹਿਕਮਾ ਵੀ ਹੈ, ਕੋਈ ਪਿੰਡ ਦੇ ਹਸਪਤਾਲ ਦੀ, ਕੋਈ ਹੋਰ ਜੋ ਵੀ ਤੁਸੀਂ ਡਿਮਾਂਡ ਦੇ ਦਿਓਗੇ, ਮੈਂ ਤਾਂ ਸਿਰ ਨਿਵਾ ਕੇ ਗੁਰੂ ਮਹਾਰਾਜ ਦੇ ਚਰਨਾਂ 'ਚ ਸਰਦਾਰ ਸਾਹਿਬ, ਸਰਦਾਰ ਸੇਵਾ ਸਿੰਘ ਜੀ ਠੀਕਰੀਵਾਲਾ ਨੂੰ ਸ਼ਰਧਾ ਦੇ ਫੁੱਲ ਭੇਟ ਕਰਦਾ ਹੋਇਆ, ਜੋ ਤੁਸੀਂ ਕਹੋਗੇ ਮੈਂ ਕਰ ਸਕਦਾ ਹੋਇਆ। ਅਸੀਂ ਤਾਂ ਤੁਹਾਡੇ ਵਰਗੇ ਸਧਾਰਨ ਜਿਹੇ ਲੋਕ ਹੈ, ਇਹਨਾਂ ਗੱਲਾਂ ਨੂੰ, ਇਹਨਾਂ ਲੋੜਾਂ ਨੂੰ ਵੀ ਸਾਰਾ ਜਾਣਦੇ ਆ, ਕਦੇ ਵੀ ਪਿੱਛਾ ਨਹੀਂ ਦੇਵਾਂਗੇ। ਫਿਰ ਮੈਂ ਆਪ ਨੂੰ ਵੀ ਵਡਭਾਗਾ ਸਮਝਦਾ ਕਿ ਅੱਜ ਆ ਕੇ ਸਰਦਾਰ ਜੀ ਹੋਰਾਂ ਦੇ ਨਗਰ ਵਿੱਚ ਗੁਰੂ ਦੇ ਚਰਨਾਂ 'ਚ ਉਹਨਾਂ ਪ੍ਰਤੀ ਮੈਨੂੰ ਵੀ ਕੋਈ ਦੋ ਸ਼ਬਦ ਕਹਿਣ ਦਾ ਸਮਾਂ ਮਿਲਿਆ। ਸਾਰੀ ਸਾਧ ਸੰਗਤ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਬਹੁਤ ਧੰਨਵਾਦ ਜੀ ਖੁੱਡੀਆਂ ਸਾਹਿਬ ਦਾ। ਖੁੱਡੀਆਂ ਸਾਹਿਬ, ਡੈਰੀ ਵਿਭਾਗ ਤੁਹਾਡੇ ਕੋਲ ਹੈ ਜੀ। ਸਾਡੇ ਇੱਥੇ ਪੋਲਟਰੀ ਫਾਰਮ ਬਣਿਆ ਹੋਇਆ ਜੀ, ਤੁਰੰਤ ਆਰਡਰ ਕਰਕੇ ਜਾਓ ਜੀ। ਨਰਕ ਦੀ ਜ਼ਿੰਦਗੀ ਸਾਡਾ ਨਗਰ ਭੋਗ ਰਿਹਾ ਹੈ। ਤੁਹਾਡੇ ਕੋਲ ਮਹਿਕਮਾ ਜੀ, ਤੁਸੀਂ ਸਾਰਾ ਕੁਝ ਕਰ ਸਕਦੇ ਹੋ। ਸੋ ਖੁੱਡੀਆਂ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਜੀ। ਖੁੱਡੀਆਂ ਸਾਹਿਬ ਦਾ ਤੁਰੰਤ ਇਹਨਾਂ ਨੇ ਜਿਹੜੀ ਹੈਗੀ ਆ ਕਾਰਵਾਈ ਪਾਤੀ। ਸੋ ਬਹੁਤ ਬਹੁਤ ਧੰਨਵਾਦ ਕਰਦੇ ਆ ਖੁੱਡੀਆਂ ਸਾਹਿਬ ਦਾ। ਮੈਂ ਬੇਨਤੀ ਕਰਾਂਗਾ, ਜਿਹੜੇ ਸਾਡੇ ਆਗੂ ਸਾਹਿਬਾਨ ਪਹੁੰਚੇ ਨੇ ਉਹਨਾਂ।